ਚਲੋ ਜੀ।
ਇਨਕਲਾਬ!
ਭਾਰਤ ਮਾਤਾ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕਰੋ ਸ਼ੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕੀ ਫਤਿਹ। ਅੱਜ ਅੰਮ੍ਰਿਤ ਵੇਲੇ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਸਵੇਰੇ ਯੂਨੀਵਰਸਿਟੀ ਤੋਂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਮਸਤਾਂ ਦਾ ਟੋਲਾ, ਅਰਲੀ ਮਾਰਨਿੰਗ ਉੱਠਣ ਵਾਲੇ ਸਾਡੇ ਸਾਰੇ ਵੀਰ, ਸਾਡੇ ਡੀਸੀ ਸਾਹਿਬ, ਇਹਨਾਂ ਦੀ ਅਗਵਾਨੀ ਵਿੱਚ ਅਸੀਂ ਪਲਾਨ ਕੀਤਾ ਜੀ ਅੱਜ ਅ, ਵਾਹਗਾ ਬਾਰਡਰ ਰਾਈਡ। ਉਹਦੇ ਵਿੱਚ ਅਠਾਰਾਂ ਅਸੀਂ ਨੌਜਵਾਨ ਤੇ ਸਾਡੇ ਜੋ ਕੁਝ ਸੀਨੀਅਰ ਵੀ, ਸਾਡੇ ਕਾਬਲ ਜੀ ਵੀ ਵਿੱਚ ਆਏ ਨੇ, ਸੀਨੀਅਰ ਨੌਜਵਾਨ, ਅਭੀ ਤੋਂ ਮੈਂ ਜਵਾਨ ਹੂੰ ਵਾਲੀ ਕੰਡੀਸ਼ਨ ਲਾਗੂ ਹੁੰਦੀ ਆ। ਤੇ ਅਸੀਂ ਪਹੁੰਚੇ ਹਾਂ ਅੱਜ ਫਾਰਮ ਹਾਊਸ ਤੇ, ਉੱਥੇ ਪੰਨੂ ਸਾਹਿਬ ਦੇ ਫਾਰਮ ਹਾਊਸ ਤੇ ਪਹੁੰਚੇ ਆ ਤੇ ਬਹੁਤ ਸੋਹਣਾ ਸਾਡਾ welcome, ਬਹੁਤ ਅੱਛਾ ਲੱਗਾ ਸਾਨੂੰ ਤੇ ਇੱਕ ਬੜੀ ਵਧੀਆ ਠਾਰ ਮਿਲ ਗਈ ਪੰਨੂ ਸਾਹਿਬ, ਤੇ ਅਸੀਂ ਹੁਣ ਬ੍ਰੇਕ ਮਾਰਿਆ ਕਰਾਂਗੇ, ਤੁਹਾਨੂੰ ਤੰਗ ਕਰਿਆ ਕਰਾਂਗੇ। ਬੜਾ ਅੱਛਾ ਕੁਦਰਤੀ ਵਾਤਾਵਰਨ, ਰੁੱਖ ਲੱਗੇ ਨੇ, ਬਹੁਤ ਸੋਹਣੀ ਬੰਬੀ ਸਵਿਮਿੰਗ ਪੂਲ ਬਣਾਇਆ ਉੱਥੇ, ਬੜਾ ਵਧੀਆ ਇਹਨਾਂ ਨੇ ਸੇਵਾ ਕੀਤੀ ਹੈ ਸਾਰੇ ਜਥੇ ਦੀ। ਤੇ ਅੱਜ ਦੀ ਵਿਸ਼ੇਸ਼ ਜਿਹੜੀ ਗੱਲਬਾਤ ਜਿਸ ਕਰਕੇ ਅ, ਅਸੀਂ ਸਾਰਿਆਂ ਨਾਲ ਲਾਈਵ ਹੋਏ ਆ ਤੇ ਸਾਡੇ ਨਾਲ ਇੱਕ ਬਹੱਤਰ ਸਾਲ ਦੇ ਬਹੱਤਰ year old young man Kabul ਜੀ, ਜਿਹੜੇ ਕਿ ਅਫਸਰ ਰਿਟਾਇਰ ਹੋਏ ਨੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਤੋਂ। ਬਹੱਤਰ ਇਅਰ ਏਜ ਹੈ ਸਰ?
ਹਾਂਜੀ, ਮਤਲਬ ਬਹੱਤਰ ਚੱਲ ਰਿਹਾ।
ਬਹੱਤਰ ਚੱਲ ਰਿਹਾ। ਤੇ ਕਿਹੜੇ ਸਾਲ 'ਚ ਰਿਟਾਇਰ ਹੋਏ?
ਮੈਂ ਦੋ ਹਜ਼ਾਰ ਗਿਆਰਾਂ।
ਦੋ ਹਜ਼ਾਰ ਗਿਆਰਾਂ ਵਿੱਚ। ਅ, ਦੱਸਣ ਵਾਲੀ ਗੱਲ ਹੈ ਵਾ ਜੀ, ਇਹ ਯੂਨੀਵਰਸਿਟੀ ਤੇ ਜਦੋਂ ਅਸੀਂ ਸਵੇਰੇ ਸਾਢੇ ਚਾਰ ਵਜੇ ਇਕੱਠੇ ਹੋਏ ਆ, ਉਦੋਂ ਸਰ ਜਿਹੜੀ ਰੂਟੀਨ ਇਹਨਾਂ ਦਾ ਸਾਈਕਲਿੰਗ ਯੂਨੀਵਰਸਿਟੀ ਦੇ ਅੰਦਰ ਕਰਦੇ ਨੇ, ਇਹਨਾਂ ਨੇ ਸਾਨੂੰ ਦੇਖਿਆ, ਇਹਨਾਂ ਉਸੇ ਵੇਲੇ ਆਪਣੇ ਮਾਈਂਡ ਨੂੰ ਬਣਾ ਲਿਆ ਕਿ ਮੈਂ ਪੁੱਛਿਆ ਡੀਸੀ ਸਾਹਿਬ ਨੂੰ ਕਿੱਥੇ ਜਾ ਰਹੇ ਹੋ, ਇਹਨਾਂ ਨੇ ਦੱਸਿਆ ਕਿ ਵਾਹਗਾ ਬਾਰਡਰ ਰਾਈਡ ਹੈ, ਥੋੜ੍ਹੇ ਜਿਹੇ ਅਸੀਂ ਸੱਜਣ ਇਕੱਠੇ ਹੋਏ ਆ, ਤੇ ਇਹਨਾਂ ਆਪਣਾ ਮਾਈਂਡ ਬਣਾ ਲਿਆ ਕਿ ਮੈਂ ਤੁਹਾਡੇ ਨਾਲ ਜਾਵਾਂਗਾ। ਬਹੱਤਰ year age, harsh weather, humidity ਪੂਰੀ ਹੈ, ਪੈਂਤੀ ਡਿਗਰੀ ਟੈਂਪਰੇਚਰ ਹੈ, ਤੇ ਇਹਨਾਂ ਨੇ ਆਪਣਾ ਪੂਰਾ ਸਟੈਮਿਨਾ ਸਾਡੇ ਨਾਲ ਨਾਲ ਹੀ ਗਏ ਨੇ। ਤੇ ਮੈਂ ਸਰ ਨੂੰ ਕਹੂੰਗਾ, ਰਿਕੁਐਸਟ ਕਰੂੰਗਾ ਕਿ ਅੱਜ ਆਜ਼ਾਦੀ ਦਾ ਦਿਨ ਵੀ ਹੈ, ਸਾਡੀ ਨੌਜਵਾਨ ਪੀੜ੍ਹੀ ਉਹਨਾਂ ਨੂੰ ਵੀ ਮੈਸੇਜ ਦੇਣਾ ਤੇ ਆਪਣੀ ਫਿਟਨੈਸ ਤੇ ਆਪਣਾ ਇੰਨਾ ਸਟਰੋਂਗ ਡਿਟਰਮੀਨੇਸ਼ਨ ਜਿਹੜੀ ਤੁਸੀਂ ਅੱਜ ਦਿਖਾਈ ਹੈ ਕਿ ਤੁਸੀਂ ਸਾਡੇ ਨਾਲ ਉਨਾ ਹੀ ਰੁਕੇ ਹੋ ਜਿੰਨਾ ਅਸੀਂ ਰੁਕੇ ਹਾਂ, ਉਹਦੇ ਬਾਰੇ ਸਰ ਥੋੜ੍ਹਾ ਸਾਨੂੰ ਚਾਨਣਾ ਪਾਓ।
ਐਕਚੁਅਲੀ ਪਤਾ ਕੀ ਹੈ ਜੀ, ਬਚਪਨ ਤੋਂ ਹੀ ਮੈਨੂੰ ਸ਼ੌਂਕ ਰਿਹਾ ਮਤਲਬ ਆਪਣਾ ਆਪਣੇ ਆਪ ਨੂੰ ਐਕਟਿਵ ਰੱਖਣ ਦਾ।
ਜੀ
ਠੀਕ ਹੈ ਜੀ, ਪਹਿਲੇ ਤਾਂ ਵਾਕਿੰਗ ਵਗੈਰਾ ਕਰਦੇ ਸੀਗੇ, ਅਹ ਦੌੜ ਵਗੈਰਾ ਜਾਂਦੇ ਸੀਗੇ।
ਜੀ,
ਫਿਰ ਉਸ ਤੋਂ ਵਿੱਚ ਆ ਕੇ ਫਿਰ ਅਸੀਂ ਬੈਡਮਿੰਟਨ ਖੇਡਣਾ ਸ਼ੁਰੂ ਕਰ ਦਿੱਤਾ। ਬੈਡਮਿੰਟਨ ਹੀ ਬਹੁਤ ਦੇਰ ਖੇਡਿਆ, ਠੀਕ ਹੈ, ਉਹਦੇ ਨਾਲ ਵੀ ਅੱਛਾ ਸਟੈਮਿਨਾ ਬਣਿਆ। ਥੋੜ੍ਹੀ ਦੇਰ ਲਾਨ ਟੈਨਿਸ ਵੀ ਖੇਡਿਆ।
Very good.
ਠੀਕ ਹੈ ਜੀ, ਕਰਦੇ ਕਰਦੇ ਫਿਰ ਅਹ, ਆਪਣਾ ਇੱਥੇ ਯੂਨੀਵਰਸਿਟੀ ਵਾਕ ਕਰਨ ਵਾਸਤੇ ਆਉਣ ਲੱਗ ਪਏ।
ਅੱਛਾ ਜੀ,
ਫਿਰ ਮਨ ਬਣਿਆ ਕਿ ਨਹੀਂ ਯਾਰ, ਹੁਣ ਸਾਈਕਲ ਚਲਾਇਆ ਕਰੀਏ। ਉਹ ਛੇ ਕੁ ਮਹੀਨਿਆਂ ਤੋਂ ਮੈਂ ਮੈਂ ਪੰਜ ਛੇ ਮਹੀਨੇ ਤੋਂ ਸਾਈਕਲਿੰਗ ਕਰ ਰਿਹਾ ਅਤੇ ਉਹਦੇ ਨਾਲ ਮਤਲਬ ਬਹੁਤ ਅੱਛਾ ਸਟੈਮਿਨਾ ਬਣਿਆ ਹੋਇਆ।
ਬੜਾ ਜੀ, ਤੁਸੀਂ ਤਾਂ ਲਓ ਅੰਡਾ ਉਂਡਾ ਯਾਰ।
ਮਤਲਬ ਸ਼ੁਰੂ ਬਚਪਨ ਤੋਂ ਹੀ ਨਾ ਮੈਂ ਜ਼ੋਰ ਰੱਖਿਆ ਕਿ ਮਤਲਬ ਆਲਸੀ ਨਹੀਂ ਬਣਨਾ, ਮਤਲਬ ਐਕਟਿਵ ਰਹਿਣਾ।
ਮੈਂ ਮੈਂ ਛਿਲਦਾ ਮੈਂ ਛਿਲਦਾ ਫੜੋ
ਕਰ ਕਰਨਾ
ਹਾਂ, ਕੁਛ ਨਾ ਕੁਛ ਕਰਦੇ ਰਹਿਣਾ, ਵਾਕ ਕਰੋ, ਸਾਈਕਲਿੰਗ ਕਰੋ, ਬੈਡਮਿੰਟਨ ਖੇਡੋ, ਲਾਨ ਟੈਨਿਸ ਕਰੋ ਜਾਂ ਜੋ ਵੀ ਹੈ, ਆਪਣੇ ਆਪ ਨੂੰ ਐਕਟਿਵ ਰੱਖੋ।
ਬਹੁਤ ਬਹੁਤ।
ਲਓ ਤੁਸੀਂ
ਸਰ, ਅੱਜ ਪਾਰਟਿਕੂਲਰ ਜਿਹੜਾ ਸਵੇਰੇ ਮੈਂ ਗੱਲ ਕੀਤੀ ਸਾਢੇ ਚਾਰ, ਚਾਰ ਪੈਂਤੀ ਤੇ ਆਪਾਂ ਇਕੱਠੇ ਹੋਏ ਹਾਂ,
ਹਾਂਜੀ ਹਾਂਜੀ ਜੀ ਜੀ ਜੀ
ਘਰ 'ਚ ਦੱਸਿਓ ਬਗੈਰ ਤੁਸੀਂ ਇੱਕਦਮ ਮਾਈਂਡ ਬਣਾ ਲਿਆ।
ਜੀ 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 ਰਾਈਟ
ਅਸੀਂ ਤੇ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਘਰਦਿਆਂ ਨੂੰ ਪ੍ਰਿਪੇਅਰ ਕਰਦੇ ਪਏ ਕਿ ਅਸੀਂ ਜਾਣਾ, ਤੇ ਤੁਸੀਂ ਮਤਲਬ ਕਿ ਅਚੰਭਾ ਹੈ ਸਾਡੇ ਲਈ ਕਿ ਇੱਕਦਮ ਮਨ ਬਣਾ ਲਿਆ ਐਂਡ ਐਸ ਏਜ 'ਚ।
ਜਾਣਾ। ਠੀਕ ਹੈ, ਠੀਕ ਹੈ।
ਉਹਦੇ ਬਾਰੇ ਦੱਸੋ ਕਿ ਕਿੱਦਾਂ ਤੁਹਾਡੇ ਮਨ 'ਚ ਇਹ ਚੀਜ਼ ਆਈ, ਉਹ ਨੁਕਤਾ ਦੱਸੋ।
ਐਕਚੁਅਲੀ ਐਕਚੁਅਲੀ ਪਤਾ ਕੀ ਗੱਲ ਸੀਗੀ, ਮੈਂ ਕਾਫੀ ਸਮੇਂ ਤੋਂ ਨਾ ਸੋਚਦਾ ਸੀਗਾ ਕਿ ਯਾਰ ਇੱਥੋਂ ਯੂਨੀਵਰਸਿਟੀ ਤੋਂ ਵਾਹਗਾ ਬਾਰਡਰ ਚੱਲੀਏ ਕਿਸੇ ਦਿਨ ਬਾਈਕ ਬਾਈਕ 'ਤੇ।
ਵਾਹ
ਉਂਝ ਤਾਂ ਵੈਸੇ ਕਾਫੀ ਵਾਰ ਮਤਲਬ ਵਹੀਕਲਸ ਵਗੈਰਾ 'ਤੇ ਆਉਂਦੇ ਜਾਂਦੇ ਰਹੇ ਹਾਂ, ਬਟ ਮੇਰੇ ਮਨ ਸੀਗਾ ਕਿ ਸਾਈਕਲ ਸਾਈਕਲ 'ਤੇ ਜਾਣਾ।
ਜੀ,
ਅਤੇ ਅੱਜ ਫਿਰ ਜਦੋਂ ਤੁਸੀਂ ਤੁਹਾਨੂੰ ਵੇਖਿਆ ਤੁਸੀਂ ਸਾਈਕਲ 'ਤੇ ਜਾਣ ਵਾਸਤੇ ਤਿਆਰ ਹੋ ਗਏ ਹੋ, ਅਤੇ ਫਿਰ ਮੈਂ ਸੋਚਿਆ ਵੀ ਇਹਨਾਂ ਇਹਨਾਂ ਨਾਲ ਸਾਥ ਸਾਥ ਹੋ ਗਿਆ ਬਹੁਤ ਵਧੀਆ, ਅਤੇ ਇਹਨਾਂ ਦੇ ਨਾਲ ਜਾਇਆ ਜਾਏ।
ਵੈਰੀ ਗੁੱਡ। ਵਾਹ, ਹੈ ਕਾ ਬਈ, ਮਤਲਬ ਤੁਸੀਂ ਸਾਥ ਦਾ ਫਾਇਦਾ ਉਠਾਇਆ ਤੁਸੀਂ
ਹਾਂ, ਸਾਥ ਦਾ ਫਾਇਦਾ ਮੈਨੂੰ ਮੈਨੂੰ ਸਾਥ ਆਪਣੀ ਏਜ ਗਰੁੱਪ ਦੇ ਵਿੱਚ ਸਾਥ ਨਹੀਂ ਮਿਲਦਾ ਪਿਆ ਕਿਤੇ ਨਿਕਲਣ ਦਾ। ਐਕਚੁਅਲੀ ਚਾਹੁੰਦਾ ਤਾਂ ਮੈਂ ਇਹ ਸੀਗਾ ਕਿ ਮੈਂ ਇੰਡੀਆ ਲੈਵਲ 'ਤੇ ਬਾਈਕ 'ਤੇ ਜਾਵਾਂ।
ਇਹਨਾਂ ਵਾਲਾ ਮਸਲਾ।
ਇੰਡੀਆ ਲੈਵਲ ਤੇ ਕਿੱਡੀ ਵੱਡੀ ਗੱਲ ਹੈ।
ਹਾਂਜੀ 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 ਹਾਂਜੀ
ਦੇਖੋ ਕਿੱਡੀ ਵੱਡੀ inspiration. Thank you sir, thank you, ਧੰਨਵਾਦ। ਤੇ ਮੈਂ ਸਾਰੇ ਵੀਰਾਂ ਨੂੰ ਇਹੋ ਬੇਨਤੀ ਕਰਾਂਗਾ ਜੀ, ਜਿੱਦਾਂ ਮਹਾਰਾਜ ਗੁਰਬਾਣੀ 'ਚ ਵੀ ਕਹਿੰਦੇ ਆ, ਉੜਤੇ ਕੋ ਉੜਤਾ ਮਿਲੇ, ਚਲਤੇ ਕੋ ਚਲਤਾ, ਜੀਵਤੇ ਕੋ ਜੀਵਤਾ ਮਿਲੇ, ਮੂਏ ਕੋ ਮੂਆ। ਤੇ ਅੱਜ ਉਹ ਸਾਬਤ ਹੋ ਗਈ ਗੱਲ ਕਿ ਇਹਨਾਂ ਨੇ ਸਵੇਰੇ ਅੰਮ੍ਰਿਤ ਵੇਲੇ ਸਾਰੇ ਵੀਰਾਂ ਨੂੰ ਵੇਖਿਆ ਤੇ ਮਨ ਬਣਾਇਆ ਤੇ ਮਹਾਰਾਜ ਨੇ ਇਹਨਾਂ ਨੂੰ ਯਾਤਰਾ ਵੀ ਕਰਾਤੀ, ਸੁਪਨਾ ਵੀ ਪੂਰਾ ਕਰਾ ਦਿੱਤਾ।
ਜੀ ਜੀ ਭਾਜੀ ਤੁਸੀਂ ਬਿਲਕੁਲ ਬਿਲਕੁਲ ਬਿਲਕੁਲ
ਸੋ ਅਸੀਂ ਜੁੜੇ ਰਹੀਏ ਅੰਮ੍ਰਿਤ ਵੇਲੇ ਨਾਲ, ਵਰਕਆਊਟ ਨਾਲ, ਹੈਲਦੀ ਰਹੀਏ, ਐਕਟਿਵ ਰਹੀਏ। ਰਿਟਾਇਰਮੈਂਟ ਨੂੰ ਕਦੀ this is only number, age is only number.
This is only number.
ਤੇ ਜਿੱਦਾਂ ਡੀਸੀ ਸਾਹਿਬ ਵੀ ਆਫਟਰ ਰਿਟਾਇਰਮੈਂਟ ਬਹੁਤ ਜ਼ਿਆਦਾ ਐਕਟਿਵ ਅਸੀਂ ਦੇਖਦੇ ਪਏ ਹਾਂ, ਪੰਨੂ ਸਾਹਿਬ, ਸਾਰੇ ਵੀਰ ਹੀ ਐਕਟਿਵ ਨੇ।
ਬਿਲਕੁਲ ਬਿਲਕੁਲ।
ਸੋ ਸਾਰਿਆਂ ਨੂੰ ਹੀ ਬੇਨਤੀ ਹੈ ਕਿ ਅੰਮ੍ਰਿਤ ਵੇਲੇ ਨੂੰ ਸੰਭਾਲੀਏ ਤੇ ਜੇ ਤੰਦਰੁਸਤ ਹੈਗਾ ਸਰੀਰ ਤੇ ਫੇਰ ਹੀ ਆਪਾਂ ਸਾਰੇ ਆਪਣੇ ਜੋ ਵੀ ਕਾਰੋਬਾਰ ਜਾਂ ਨੌਕਰੀਆਂ ਨੂੰ ਮਾਣ ਸਕਦੇ ਹਾਂ। Thank you very much,
ਅੱਜ ਦੇ ਪਵਿੱਤਰ ਦਿਹਾੜਾ ਜੀ ਪੰਦਰਾਂ ਅਗਸਤ ਦਾ। ਅੱਜ ਦੇ ਦਿਨ ਸਾਡੇ ਦੇਸ਼ ਦੇ ਦੇਸ਼ ਭਗਤਾਂ ਨੇ, ਯੋਧਿਆਂ ਨੇ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਦੇਸ਼ ਆਜ਼ਾਦ ਕਰਵਾਇਆ ਸਾਡਾ, ਤੇ ਗੁਲਾਮੀ ਦੇ ਜ਼ੰਜੀਰਾਂ ਤੋਂ ਅਸੀਂ ਮੁਕਤ ਹੋ ਕੇ ਅਸੀਂ ਆਪਣੇ ਖੁੱਲ੍ਹੇ ਦਿਲ ਨਾਲ ਖੁੱਲ੍ਹੀ ਹਵਾ 'ਚ ਰਹਿ ਸਕਦੇ ਹਾਂ, ਆਪਣੇ ਖੁੱਲ੍ਹੇ ਵਿਚਾਰ ਪ੍ਰਗਟ ਕਰ ਸਕਦੇ ਹਾਂ, ਆਪਣੀ ਧਾਰਮਿਕ ਤੇ ਹਰ ਤਰ੍ਹਾਂ ਦੀ ਆਜ਼ਾਦੀ ਜਿਹੜੀ ਉਹ ਮੰਨਦੇ ਹਾਂ। ਇਹ ਜਿਹੜਾ ਗਰੁੱਪ ਆ ਸਾਡਾ, ਇਹ ਨੌਜਵਾਨ ਤੇ ਐਕਟਿਵ ਗਰੁੱਪ ਆ ਸਾਡਾ।
very good.
ਚਾਹ ਸਰ। ਇਹ ਐਕਟਿਵ ਗਰੁੱਪ ਆ ਸਾਡਾ। ਜਿਸ ਤਰ੍ਹਾਂ ਕਹਿੰਦੇ ਵੀ ਜਾਗ ਲੱਗਦੀ ਆ, ਇਹ ਭਰਾ ਜੀ ਨੇ ਥੋੜ੍ਹੇ ਦਿਨ ਪਹਿਲਾਂ ਇਹ ਆਪਣਾ ਆਈਡੀਆ ਦਿੱਤਾ ਕਿ ਅਸੀਂ ਜਾਣਾ ਵਾ, ਤੇ ਇਹਨਾਂ ਦੇ ਆਈਡੀਆ ਦੇ ਉੱਤੇ ਆਣ ਕੇ ਤੇ ਪੰਨੂ ਸਾਹਿਬ ਦੇ ਸਹਿਯੋਗ ਨਾਲ ਜਿੱਥੇ ਦੋ ਤਿੰਨਾਂ ਜਣਿਆਂ ਨੇ ਸਲਾਹ ਕੀਤੀ, ਅਸੀਂ ਅਠਾਰਾਂ ਵੀਹ ਜਣੇ ਅੱਜ ਹੋ ਗਏ ਜਾਣ ਨੂੰ ਤਿਆਰ ਹੋ ਗਏ ਹਾਂ।
ਹਾਂ, ਪੰਨੂ ਸਾਹਿਬ ਨੇ ਕਮਾਲ ਕਰਤੀ, ਲਹਿਰਾ ਬਹਿਰਾ ਲਾ ਦਿੱਤਾ।
ਹੁਣੇ ਕੋਈ ਕੰਮ ਵੀ ਕਰ ਲਈਦਾ ਵਾ ਭੈਣ ਚੋਦ ਦੁਨੀਆ।
ਤੇ ਜਿਸ ਤਰ੍ਹਾਂ ਸਾਡੇ ਸੁਪਰਡੈਂਟ ਸਾਹਿਬ ਨੇ ਦੱਸਿਆ, ਸਾਡੇ ਸੁਪਰਡੈਂਟ ਸਾਹਿਬ ਨੇ ਦੱਸਿਆ ਜਿਸ ਤਰ੍ਹਾਂ ਵੀ ਇਹਨਾਂ ਦੇ ਮਨ ਦੀ ਖਾਹਿਸ਼ ਸੀ ਵੀ ਕਿਤੇ ਸਾਈਕਲ ਤੇ ਵਾਹਗਾ ਬਾਰਡਰ ਜਾਈਏ, ਪਰਮਾਤਮਾ ਨੇ ਅੱਜ ਇਹਨਾਂ ਦੀ ਉਹ ਖਾਹਿਸ਼ ਵੀ ਪੂਰੀ ਕੀਤੀ ਆ।
ਬਹੁਤ ਅੱਛਾ,
ਇਸ ਤੋਂ ਇਲਾਵਾ ਮੈਂ ਸਾਰੇ ਹੀ ਆਪਣੇ ਨੌਜਵਾਨ ਵੀਰਾਂ ਭੈਣਾਂ ਨੂੰ, ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਨੂੰ ਤੇ ਖੁਦ ਜਿਹੜਾ ਵਾ ਉਹ ਸਵੇਰੇ ਅੰਮ੍ਰਿਤ ਵੇਲੇ ਉੱਠਣ ਦੀ ਆਦਤ ਪਾਓ, ਅੰਮ੍ਰਿਤ ਵੇਲਾ ਸੰਭਾਲੋ, ਗੁਰਬਾਣੀ 'ਚ ਵੀ ਲਿਖਿਆ, ਤੇ ਅੰਮ੍ਰਿਤ ਵਾਲੇ ਆਪਣੇ ਸਰੀਰ ਨੂੰ ਹਿਲਾਓ ਜਲਾਓ, ਐਕਸਰਸਾਈਜ਼ ਕਰੋ, ਜੋ ਤੁਹਾਡੇ ਮਨ 'ਚ ਕਰਦਾ ਪਰਮਾਤਮਾ ਦਾ ਲਾਓ ਨਾਂ ਲਓ, ਮਹਾਰਾਜ ਦਾ ਨਾਂ ਲਓ, ਸੈਰ ਕਰੋ ਤੇ ਆਪ ਵੀ ਤੇ ਆਪਣੇ ਪਰਿਵਾਰ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰੋ।
ਬਹੁਤ ਅੱਛਾ,
ਮੈਂ ਇੱਕ ਸਾਰੀ ਸਪੈਸ਼ਲ ਅਪੀਲ ਕਰਦਾ ਸਾਰੇ ਹੀ ਦੇਸ਼ ਵਾਸੀਆਂ ਨੂੰ ਵੀ ਨਸ਼ੇ ਜਿਹੜੇ ਆ ਇੱਕ ਕੋਹੜ ਆ, ਇਸ ਕੋਹੜ ਤੋਂ ਜਿੰਨਾ ਹੀ ਖੁਦ ਬਚ ਕੇ ਰਹੋ, ਜਿੰਨਾ ਹੀ ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ, ਉਹਦੇ ਨਾਲ ਹੀ ਆਪਣੀ ਦੇਸ਼ ਦੀ ਤਰੱਕੀ ਹੋ ਸਕਦੀ ਆ, ਆਪਣੇ ਪੰਜਾਬ ਦੀ ਤਰੱਕੀ ਹੋ ਸਕਦੀ ਆ, ਆਪਣੇ ਅੰਮ੍ਰਿਤਸਰ ਦੀ ਤਰੱਕੀ ਹੋ ਸਕਦੀ ਆ।
ਸਭ ਤੋਂ ਇੰਪੋਰਟੈਂਟ ਹੈ।
ਤੇ ਸਾਰਿਆਂ ਨੂੰ ਮੇਰੀ ਇਹੋ ਹੱਥ ਜੋੜ ਕੇ ਬੇਨਤੀ ਆ, ਅਪੀਲ ਆ। ਨਾਲ ਦੀ ਨਾਲ ਹੀ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦਾ ਵਾਂ ਕਿ ਉਹਨੇ ਸਾਨੂੰ ਪੰਨੂ ਸਾਹਿਬ ਵਰਗੇ ਭਰਾ ਸਾਨੂੰ ਮਿਲਾਏ ਨੇ। ਚੜ੍ਹਦੀ ਕਲਾ ਸਾਡੀ ਹੋਈ ਆ। ਅਸੀਂ ਵਾਹਿਗੁਰੂ ਦੀ ਅਰਦਾਸ ਕਰਦੇ ਹਾਂ ਕਿ ਮਹਾਰਾਜ ਇਹਨਾਂ ਦੇ ਖਜ਼ਾਨੇ ਜਿਹੜੇ ਭਰਪੂਰ ਕਰਨ ਤੇ ਇਸ ਤਰ੍ਹਾਂ ਹੀ ਸੰਗਤਾਂ ਦੀ ਸੇਵਾ ਇਹ ਕਰਦੇ ਰਹਿਣ।
ਸੇਵਾ ਸਾਡੀ ਸੰਗਤਾਂ ਦੀ ਹੈ।
ਆਤਮਵੀਰ ਸਿੰਘ ਨਾਂ ਜੀ ਮੇਰਾ, ਆਤਮਵੀਰ ਸਿੰਘ ਲੱਗਿਆ ਦਫ਼ਤਰ ਸਿੱਖਾਂ ਦੇ
ਖਾਲਸਾ ਰਾਜ ਦੇ
ਵੇਖੋ ਜੀ, ਵੇਖੋ।
ਭਿੰਦਰ ਸਿੰਘ ਕੁਛ ਕਰ ਰਿਹਾ ਤੇ ਫੈਕਟਰੀ 'ਚ ਜੌਬ ਕਰਦਾ, ਟੀ ਮਸ਼ੀਨਰੀ ਬਣਦੀ ਇੱਥੇ, ਨਾਲ ਇੱਕ ਚਾਹ ਪੱਤੀ ਸ਼ਾਪ ਹੈ ਸਰਹਾਲੀ।
ਹਾਂਜੀ।
ਕੁਲਵਿੰਦਰ ਸਿੰਘ ਹੁੰਦਲ, ਵਾਟਰ ਟਰੀਟਮੈਂਟ ਦਾ ਕੰਮ ਆ ਜੀ ਪ੍ਰਾਈਵੇਟ ਸੈਕਟਰ ਦੇ ਵਿੱਚ, ਰਿਹਾਇਸ਼ ਹੈਗੀ ਰਾਮਪੁਰ ਫੋਰਟ।
ਮੇਰਾ ਨਾਮ ਮੋਹਨ, ਭਿਆੜੇ ਤੋਂ ਰਹਿਣ ਵਾਲਾ ਜੀ ਤੇ ਮੇਰਾ ਹੈਲਥ ਇੰਸ਼ੋਰੈਂਸ ਦਾ ਆਪਣਾ ਬਿਜ਼ਨਸ ਹੈ।
ਵਾਹ।
ਲਾਡੀ ਮੇਰੀ ਸਾਡੀ ਪਤਾ ਟ੍ਰੇਨਿੰਗ ਕੰਪਨੀ ਹੈ ਜੀ, ਸਾਡੀ ਆੜਤ ਹੈ ਜੀ, ਨਾਲ ਸਾਡੀ ਡੇਅਰੀ ਆ, ਨਾਲ ਪਿੰਡ ਜੀ।
ਮਾਲ।
ਮਾਲ।
ਕੀ ਪੁੱਤਰ?
ਇਹ ਮੇਰਾ ਭਤੀਜਾ ਜੀ।
ਨਹੀਂ, ਆਪੇ ਦੱਸਦਾ, ਦੱਸੋ ਆਪੇ।
ਕੇਸ਼ਵ ਸ਼ਰਮਾ ਤੇ ਇਹ ਲਾਡੀ ਦਾ ਭਤੀਜਾ।
ਮੈਂ ਕਲਾਸ ਦੱਸ ਦੇਣਾ ਆਪਣੀ।
ਕਲਾਸ ਦਸ।
ਕਿੱਥੇ ਪੜ੍ਹਦੇ ਹੋ?
ਹਰਕ੍ਰਿਸ਼ਨ ਇੰਟਰਨੈਸ਼ਨਲ ਸਕੂਲ।
ਸ਼੍ਰੀ ਗੁਰੂ ਹਰਕ੍ਰਿਸ਼ਨ ਬੇਟਾ, ਸ਼੍ਰੀ ਗੁਰੂ ਇਹ ਕਰੈਕਟ ਕਰਦਾ ਬੜਾ ਜ਼ਰੂਰ।
ਸ਼੍ਰੀ ਗੁਰੂ ਹਰਕ੍ਰਿਸ਼ਨ।
ਕਿਹੜਾ ਸੈਕਸ਼ਨ ਕਿਹੜਾ ਬੇਟਾ?
ਬੋਲਿਆ ਕਰੋ,
ਟੈਂਥ ਮੇਰਾ ਬੇਟਾ ਵੀ ਹੈਗਾ।
ਸੀ।
ਸੀ ਉਹਦਾ ਪਤਾ ਨਹੀਂ, ਸਹਿਜਪ੍ਰੀਤ ਹੈਗਾ।
ਢਿੱਡ ਵੀ ਘੱਟ
ਘੱਟ ਕਰਾਂਗੇ, ਉਹ ਲਾਇਆ
ਨਾਲ ਹੀ ਹੈ।
ਐਕਸਰਸਾਈਜ਼ ਕਿੰਨੀ ਆ?
ਅੱਗੇ।
ਅਜੇ ਲੈ ਹੀ ਹੋਣਾ।
ਚਲੋ ਚਲੋ।
ਮੈਂ ਗੁਰਪ੍ਰੀਤ ਸਿੰਘ ਜੀ, ਪਿੰਡ ਪਾਂਜਵੜ ਭੁੱਜ ਗਿਆ।
ਉਹ
ਵਾਹ ਜੀ। ਪੰਜ
ਇਹ ਦੱਸ, ਭੁੱਜ ਗਿਆ, ਭੁੱਜ ਗਿਆ।
ਪੰਜ ਵਾਰ ਦਾ ਟੌਰ ਬਣਾਉਂਦਾ, ਪੰਜ ਵਾਰ ਦਾ ਟੌਰ ਬਣਾਉਂਦਾ ਜੀ ਇਹ।
ਐਗਰੀਕਲਚਰ ਦਾ ਕੰਮ ਆ ਜੀ,
ਬੜੇ ਚਲਾਕ ਦੇ। ਵਾਹ ਜੀ।
ਇਹ ਡਰਾਉਂਦੇ ਸਾਨੂੰ।
ਹਾਂਜੀ।
ਮੈਂ ਅੰਗਰੇਜ਼ ਸਿੰਘ ਪੰਨੂ ਜੀ, ਤੁਹਾਡੀ ਸੇਵਾ ਹੀ ਕਰਨ ਚ ਆ ਜੀ ਮੈਂ।
ਮੈਂ ਜੀ ਮਨੀਸ਼ ਮੱਕੜ ਜੀ, ਮਾਡਲ ਟਾਊਨ ਰਹਿਣ ਵਾਲਾ ਜੀ, ਫਾਈਨਾਂਸ ਦਾ ਕੰਮ ਹੈ ਜੀ ਆਪਣਾ।
ਬਿਲਕੁਲ।
ਮੈਂ ਰਘਬੀਰ ਸਿੰਘ ਵਾਲਾ ਜੀ, ਕੋਟ ਖਾਲਸਾ ਦਾ ਰਹਿਣ ਵਾਲਾ ਜੀ, ਸੇਵਾ ਹੀ ਕਰਨ ਆਇਆ ਤੁਹਾਡੀ।
ਲੋਕਾਂ ਦੀਆਂ ਫੋਟੋ ਦੇਖਦਾ ਹੈ।
ਵਾਟਰ ਸਪਲਾਈ ਜੇਠੂਵਾਲ ਪਿੰਡ ਆ, ਉੱਥੋਂ ਦਾ ਰਹਿਣ ਵਾਲਾ।
ਇੱਕ ਮਿੰਟ ਬੈਠ ਜਾਓ, ਇੱਕ ਮੈਂ ਛੋਟੀ ਜਿਹੀ ਗੱਲ ਸੁਣਾ ਕੇ ਫਿਰ ਬੰਦ ਕਰ ਦੂੰਗਾ। ਜੀ ਜੀ ਜੀ। ਲਾਸਟ ਗੱਲ ਬੜੀ ਵਧੀਆ।